ਪੇਸ਼ ਹੈ ਗੁਰਪ੍ਰੀਤ ਸਹਿਜੀ ਦੀ ਕਹਾਣੀ ਪੁੱਠੇ ਸਮਿਆਂ ਦਾ ਗੇੜ। ਪਿੰਡ ਦੇ ਬਾਹਰ-ਬਾਹਰ ਨਿਹੰਗਾਂ ਵਾਲੇ ਰਾਹ ਤੇ ਪਿੰਡ ਤੇ ਕੋਈ ਅੱਧ ਫਰਲਾਂਗ ਦੀ ਦੂਰੀ ਤੇ ਤਿੰਨ ਚਾਰ ਕੁ ਢਾਣੀਆਂ ਦਾ ਜੁੱਟ ਸੀ। ਸਭ ਘਰਾਂ ਦੀ ਇੱਕ ਦੂਜੇ ਨਾਲ ਕੰਧ ਸਾਂਝੀ ਸੀ। ਜਿਹਦੀ ਕੰਧ ਸਾਂਝੀ ਨਹੀਂ ਸੀ, ਉਹਨਾਂ ਦੇ ਦਰ ਇੱਕ ਦੂਜੇ ਵੱਲ ਖੁੱਲ੍ਹਦੇ ਸੀ, ਜਾਣੀ ਇੱਕ ਦੂਜੇ ਵੱਲ ਮੂੰਹ ਸੀ। ਪਰ ਇਹਨਾਂ ਚੋਂ ਇੱਕ ਘਰ 2 ਕਿੱਲਿਆਂ ਦੀ ਦੂਰੀ ਤੇ ਸੀ। ਘਰ ਕਾਹਦਾ, ਚਿੱਟੀ ਹਵੇਲੀ ਸੀ, ਜਿਹਦੇ ਕਿੰਗਰੇ ਵੀ ਇਹਨਾਂ ਘਰਾਂ ਦੇ ਚੁਬਾਰਿਆਂ ਤੋਂ ਉੱਪਰ ਝਾਕਦੇ। ਇਹਨਾਂ ਦੀ ਨੀਂਹ ਵੀ ਇਹਨਾਂ ਘਰਾਂ ਤੋਂ 4 ਫੁੱਟ ਉੱਚੀ ਸੀ। ਇਹਦਾ ਮੂੰਹ ਵੀ ਦੱਖਣ ਵੱਲ ਸੀ ਤੇ ਨਾ ਹੀ ਕਿਸੇ ਘਰ ਨਾਲ ਕੰਧ ਸਾਂਝੀ ਸੀ। ਉਦੋਂ ਬਗੀਚੇ ਨੇ ਇਹ ਹਵੇਲੀ ਨੁਮਾ ਕੋਠੀ ਪਾਉਣ ਵੇਲੇ ਕਿਹਾ, ਨਾ ਕੰਧ 'ਚ ਕਾਹਦੀ ਸਾਂਝ ਪਾਉਣੀ ਐ, ਆਪਾਂ ਆਪਦੇ ਪੈਸਿਆਂ ਨਾਲ ਤਾਂ ਕੰਧ ਕੱਢ ਲੈਣੀ ਐ, ਟੀਪ ਕਰਕੇ ਰੱਖਾਂਗੇ, ਨਹੀਂ ਤਾਂ ਦੀਵਾਲੀ ਨੂੰ ਦੀਵੇ ਬਾਲ ਕੇ ਰੱਖਣ ਦੀ ਲੜਾਈ ਰਹਿੰਦੀ ਐ। ਪਰ ਉਹ ਨਹੀਂ ਸੀ ਜਾਣਦਾ, ਸਾਂਝੀਆਂ ਕੰਧਾਂ ਵਿੱਚ ਰੌਲਾ ਹੀ ਨਹੀਂ, ਸਗੋਂ ਮੋਹ ਵੀ ਹੁੰਦਾ ਹੈ। ਬੰਦਾ ਵਾਸ਼ਨਾ ਸੁੰਘ ਕੇ ਦੂਜੇ ਦੇ ਚੌਂਤਰੇ ਤੇ ਬਣੀ ਰੋਟੀ ਪਾਣੀ ਦਾ ਤਕਾਜ਼ਾ ਲਾ ਲੈਂਦਾ। ਖੈਰ, ਹੁਣ ਤਾਂ ਉਹ ਚਲਾ ਗਿਆ ਅਮਰੀਕਾ। ਪੂਰੇ 3 ਵਰ੍ਹੇ ਹੋ ਗਏ ਸੀ। ਕਦੇ-ਕਦੇ ਕਾਲ ਕਰਦਾ ਸੀ। ਬਾਪੂ ਬਘੇਲ ਸਿੰਘ ਦੀ ਖੈਰ ਸੁੱਖ ਪੁੱਛ ਲੈਂਦਾ। ਫੇਰ ਕਈ ਦਿਨਾਂ ਤੱਕ ਫੋਨ ਨਹੀਂ ਆਉਂਦਾ ਸੀ। ਹਾਂ, ਹਰ ਮਹੀਨੇ ਉਹਦੇ ਮੇਚ ਦੇ ਲੀੜੇ ਆ ਜਾਂਦੇ। ਕਿਸੇ ਚੀਜ਼ ਦੀ ਕਮੀ ਨਹੀਂ ਸੀ ਰਹਿਣ ਦਿੱਤੀ। ਬਗੀਚੇ ਦੀ ਮਾਂ ਤਾਂ ਕਦੋਂ ਦੀ ਮਰ ਮੁੱਕ ਚੁੱਕੀ ਸੀ। ਪਿੱਛੇ ਇਕੱਲਾ ਬਾਪੂ ਹੀ ਸੀ ਬਘੇਲ ਸਿਉਂ। ਗੁਆਂਢੀ ਘਰਾਂ ਚੋਂ ਬੇਬੇ ਦਿਆਲ ਕੌਰ, ਜਿਹਦਾ ਉਹਨੇ ਵਿਚੋਲਾ ਬਣ ਕੇ ਸਾਕ ਕਰਾਇਆ ਸੀ, ਜਦੋਂ ਉਹਦੇ ਛਾਪ ਪਾਉਣ ਲੱਗੇ ਤਾਂ ਉਹਨੇ ਮੁੱਠੀਆਂ ਘੁੱਟ ਲਈਆਂ, ਪਰ ਫੇਰ ਵੀ ਜ਼ੋਰੀ ਧੱਕੇ ਨਾਲ ਉਹਦੇ ਛਾਪ ਪਾ ਦਿੱਤੀ। 1.25 ਤੋਲੇ ਦੀ ਛਾਪ। ਪੰਡਾਲ 'ਚ ਬੈਠੇ ਬੰਦੇ ਕਹਿੰਦੇ, ਇਹਨੇ ਪਵਾ ਵੀ ਲਈ, ਨਾਲੇ ਖੇਖਣ ਵੀ ਕਰਦਾ, ਸਭ ਫਫੜੇਬਾਜ਼ ਐ। ਉਂਗਲ ਭਰਿੰਡ ਰੰਗੀ ਕਰ ਲਈ, ਫਫੜੇਬਾਜ਼ ਤਾਂ ਫਫੜੇਬਾਜ਼ ਹੀ ਸਹੀ। ਪਰ ਇਹ ਗੱਲ ਅਜੇ ਲੋਕਾਂ ਦੇ ਮੂੰਹ ਵਿੱਚ ਹੀ ਸੀ। ਬਘੇਲ ਸਿੰਘ ਪੈਰਾਂ ਭਾਰ ਰੁੜ੍ਹ ਕੇ ਕੁੜੀ ਕੋਲ ਗਿਆ ਤੇ ਉਂਗਲ 'ਚੋਂ ਛਾਪ ਲਾਹ ਕੇ ਉਹਦੀ ਉਂਗਲ 'ਚ ਪਾਤੀ। ਇਸ ਗੱਲ ਦਾ ਅਜੇ ਵੀ ਦਿਆਲ ਕੌਰ ਅਹਿਸਾਨ ਮੰਨਦੀ ਸੀ। ਉਹਦੇ ਨਾਂ ਦੇ ਚਿੱਤ ਵਿੱਚ ਸੋਹਲੇ ਗਾਉਂਦੀ ਰਹਿੰਦੀ। ਉਹਦੇ ਕੋਲੋਂ ਹੀ ਆਪਣੇ ਪੁੱਤ ਨੂੰ ਗੁੜ੍ਹਤੀ ਦਵਾਈ।
ਸੋ ਇਸ ਅਹਿਸਾਨ ਦੀ ਖੈਰ ਖਵਾਹ ਬਣ ਕੇ ਉਹ ਰੋਜ਼ ਹੀ ਰੋਟੀ ਥਾਲੀ ਵਿੱਚ ਪਰੋਸ ਕੇ ਆਪਣੇ ਨਿੱਕੇ ਮੁੰਡੇ ਨੂੰ ਫੜਾ ਦਿੰਦੀ। ਉਹ ਆਪਣੇ ਕੁੱਤੇ ਟੋਮੀ ਨਾਲ ਤੁਰਦਾ ਹੋਇਆ ਬਾਰ ਖੜਕਾ ਕੇ ਅੰਦਰ ਜਾਂਦਾ ਤੇ ਕੰਧੋਲੀ ਤੇ ਰੋਟੀ ਦੀ ਥਾਲੀ ਰੱਖ ਕੇ ਮੁੜ ਆਉਂਦਾ। ਬਘੇਲ ਸਿੰਘ ਰੋਟੀ ਚੱਕ ਕੇ ਖਾਂਦਾ ਤੇ ਫੇਰ ਇਹ ਥਾਲੀ ਉਵੇਂ ਲਿਆ ਕੇ ਕੰਧੋਲੀ ਤੇ ਧਰ ਦਿੰਦਾ। ਇਸ ਕੋਠੀ 'ਚ ਇਕੱਲਤਾ ਨੇ ਉਹਨੂੰ ਉਮਰ ਤੋਂ ਪਹਿਲਾਂ ਹੀ ਕੰਡਮ ਕਰ ਦਿੱਤਾ ਸੀ, ਹੱਡ ਖੋਲੇ ਕਰ ਦਿੱਤੇ ਸੀ। ਉਹਦੀ ਉਮਰ ਦੇ ਹਾਣੀ ਤਾਂ ਅਜੇ ਵੀ ਛਾਲ ਮਾਰ ਕੇ ਖਾਲ ਟੱਪਦੇ ਸੀ, ਪਰ ਉਹ ਖੂੰਡੀ ਦਾ ਆਰੀ ਹੋ ਗਿਆ। ਅੱਜ ਨਿੱਕਾ ਜਦ ਥਾਲੀ ਰੱਖਣ ਲਈ ਆਇਆ ਤਾਂ ਪਹਿਲਾਂ ਵਾਲੀ ਥਾਲੀ ਵੀ ਕੰਧੋਲੀ ਤੇ ਪਈ ਸੀ, ਜਿਹਦੇ 'ਚ ਕਾਂ ਠੂੰਗੇ ਮਾਰਦੇ ਪਏ ਸੀ। ਅਗਲੇ ਦਿਨ ਫੇਰ ਗਿਆ ਤਾਂ ਦੂਜੀ ਥਾਲੀ ਵੀ ਉੱਥੇ ਹੀ ਪਈ ਸੀ। ਉਹ ਇੱਕੋ ਵੇਲੇ ਰੱਜ ਕੇ ਰੋਟੀ ਖਾਂਦਾ ਸੀ। ਦਿਆਲੋ ਨੇ ਨਿੱਕੇ ਦੇ ਚਪੇੜਾਂ ਮਾਰ ਕੇ ਪੁੱਛਿਆ, ਬੂਥਾ ਚੱਕ ਕੇ ਮੁੜ ਆਉਣਾ, ਤੇਰੀ ਸੁਰਤ ਕਿੱਥੇ ਸੁੱਤੀ ਰਹਿੰਦੀ ਐ? ਥਾਲੀ ਨਹੀਂ ਚੱਕ ਕੇ ਲਿਆਉਣੀ ਹੁੰਦੀ? ਬਾਬੇ ਨੇ ਰੋਟੀ ਨਹੀਂ ਖਾਧੀ ਹੁੰਦੀ, ਮੈਂ ਰੋਟੀ ਸਣੇ ਕਿਵੇਂ ਥਾਲੀ ਚੱਕ ਕੇ ਲਿਆਵਾਂ? ਹਾਏ, ਇਹ ਮੂੰਹ ਵਿੱਚ ਹੌਂਕੇ ਦੇ ਵਾਂਗ ਹੀ ਨਿਕਲ ਗਿਆ। ਅਗਲੇ ਤੀਜੇ ਮਿੰਟ ਉਹ ਜਾ ਕੇ ਬਾਬੇ ਬਘੇਲ ਸਿੰਘ ਦੇ ਮੰਜੇ ਤੇ ਜਾ ਖੜ੍ਹੀ। ਉਹਦੇ ਮੂੰਹ ਚੋਂ ਮੱਖੀਆਂ ਵੜ-ਵੜ ਕੇ ਨਿਕਲ ਰਹੀਆਂ ਸਨ। ਉਹਦੇ ਹੱਥ ਫੋਨ ਫੜਿਆ ਹੋਇਆ ਸੀ, ਜਿਹਦੇ ਤੇ ਮਿਸ ਕਾਲਾਂ ਆਈਆਂ ਪਈਆਂ ਸੀ। ਬਘੇਲ ਦਾ ਭੌਰ ਉੱਡ ਚੁੱਕਿਆ ਸੀ। ਡੂੰਘਾ ਵੈਣ ਪਾ ਕੇ ਉਹਨੇ ਬੂ ਆਖਿਆ ਤੇ ਬਾਕੀ ਘਰਾਂ ਦੇ ਬੰਦੇ ਵੀ ਬੁਲਾ ਲਏ। ਲਾਸ਼ ਚੁੱਕ ਕੇ ਬਾਹਰ ਲੈ ਆਏ। ਬਗੀਚੇ ਨੂੰ ਕਾਲ ਕੀਤੀ, ਭਾਈ ਤੇਰੇ ਬਾਪੂ ਦਾ ਪੰਖੇਰੂ ਉੱਡ ਗਿਆ। ਹਾਏ ਰੱਬਾ! ਬਗੀਚਾ ਸਿਰਫ ਇੰਨਾ ਕਹਿ ਕੇ ਚੁੱਪ ਕਰ ਗਿਆ। ਤੂੰ ਭਾਈ ਆ ਜਾ ਹੁਣ, ਇਹਦੀ ਕਿਰਿਆ ਸੋਧ ਲਈਏ। ਮੈਨੂੰ ਤਾਂ ਅਜੇ ਟਾਈਮ ਲੱਗੂ, ਮੈਂ ਆਉਣਾ। ਇਹਨੂੰ ਪੂਰੇ ਹੋਏ ਨੂੰ ਤਾਂ ਭਾਈ 2 ਦਿਨ ਹੋ ਗਏ ਐ, ਤੂੰ ਛੇਤੀ ਆ ਜਾ, ਅਸੀਂ ਮਿੱਟੀ ਕਿਉਂਟ ਦਿੰਨੇ ਆਂ, ਤੂੰ ਆ ਕੇ ਫੁੱਲ ਚੁਗ ਲਈਂ। ਫੇਰ 4-5 ਬੰਦਿਆਂ ਨੇ ਅਫਸੋਸ ਕੀਤਾ। ਬਗੀਚੇ ਦੇ ਅੰਦਰ ਹੌਲ ਪੈ ਗਿਆ। ਉਹਦੇ ਲਹੂ ਦੀ ਸਾਂਝ ਵਾਲਾ ਕੋਈ ਪੰਜਾਬ 'ਚ ਨਹੀਂ ਸੀ ਰਿਹਾ। ਉਹਨੇ ਫੇਰ ਆਪਣੇ ਮੋਬਾਈਲ 'ਚੋਂ ਇੱਕ ਨੰਬਰ ਡਾਇਲ ਕੀਤਾ। ਉਹਦੀ ਰਿੰਗ ਨਾਲ ਭੂੰਦੜ ਪਿੰਡ ਦੀ ਫਿਰਨੀ ਉੱਤੇ ਯਾਰਾਂ ਨਾਲ ਬਹਿ ਕੇ ਤਾਸ਼ ਖੇਡੀ ਜਾਂਦੇ ਰੂਪ ਦੇ ਸਰੀਰ ਨੂੰ ਕੰਬਣੀ ਚੜ੍ਹ ਗਈ। ਹਾਂ, ਬਗੀਚੇ ਨੇ ਸਾਰੀ ਗੱਲ ਦੱਸਦਿਆਂ ਅਖੀਰ ਵਿੱਚ ਕਹਿ ਦਿੱਤਾ, ਬਾਈ ਪੈਸੇ ਮੈਂ ਭੇਜ ਦਿੰਨਾ, ਪਰ ਕੋਈ ਕਸਰ ਨਾ ਰਹਿ ਜੇ, ਮੇਰੇ ਤੋਂ ਨਹੀਂ ਆ ਹੋਣਾ। ਮੈਂ ਆ ਗਿਆ ਤਾਂ ਫੇਰ ਜਾ ਨਹੀਂ ਸਕਣਾ ਵਾਪਸ। ਮੇਰੀ ਅਜੇ PR ਹੀ ਨਹੀਂ ਹੋਈ, ਪੈਸੇ ਦੀ ਪਰਵਾਹ ਨਾ ਕਰੀਂ।
ਠੀਕ ਹੈ ਬਾਈ, ਅਕਾਊਂਟ ਭੇਜ, ਸਾਰੇ ਇਲਾਕੇ 'ਚ ਬਾਪੂ ਦੀ ਸਲਾਹਤਾ ਹੋਣੀ ਚਾਹੀਦੀ ਹੈ। ਰੂਪ 28 ਸਾਲਾਂ ਦਾ ਪੱਕੇ ਰੰਗ ਦਾ ਮੁੰਡਾ ਸੀ। ਗੱਲ ਕਰਦਾ ਕਰਦਾ ਕਦੇ ਖੱਬੀ ਸੇਲੀ ਨੂੰ ਮੁੱਛ ਦੇ ਵਾਂਗ ਤਾ ਦਿੰਦਾ। ਜਦੋਂ ਕਦੇ ਬਾਹਲਾ ਹੀ ਖੁੱਲ੍ਹ ਕੇ ਹੱਸਦਾ ਤਾਂ ਉਹਦੀ ਪੱਟੀ ਜਾੜ ਦਾ ਟੋਆ ਜਾਣੀ ਖੋੜ ਵੀ ਸਾਹਮਣੇ ਵਾਲੇ ਨੂੰ ਦਿਸਦੀ ਸੀ। ਉਹ ਕੰਨਾਂ ਤੱਕ ਹੱਸਦਾ ਸੀ, ਮੂੰਹ ਖਿਲਾਰ ਕੇ। ਲੋਕ ਆਮ ਹੀ ਉਹਦੇ ਬਾਰੇ ਕਹਿੰਦੇ ਸੀ। ਪੜ੍ਹਿਆ ਸੀ, ਹਰ ਥਾਂ ਜਾ ਕੇ ਨੌਕਰੀ ਦੀ ਟਰਾਈ ਕੀਤੀ, ਪਰ ਕਿਤੇ ਵੀ ਦਾਲ ਨਹੀਂ ਗਲੀ। ਪੜ੍ਹਾਈ ਵਿੱਚ ਤਾਂ ਹੁਸ਼ਿਆਰ ਸੀ, ਪਰ ਉਹਦੇ ਨਾਲੋਂ ਵੀ ਕਈ ਬੰਦੇ ਜੋ ਘੱਟ ਹੁਸ਼ਿਆਰ ਸੀ, ਉਹ ਪੈਸੇ ਦਾ ਦਾਅ ਪੇਚ ਖੇਡ ਕੇ ਨੌਕਰੀ ਕੁੱਟ ਗਏ। ਪੈਲੀ ਥੋੜ੍ਹੀ ਸੀ, ਸੋ ਕੋਈ ਜੱਟ ਉਹਨੂੰ ਕੁੜੀ ਦੇ ਕੇ ਵੀ ਰਾਜੀ ਨਹੀਂ ਸੀ। 2 ਕਿੱਲਿਆਂ ਨਾਲ ਹੁਣ ਕੀ ਬਣਦਾ ਸੀ? ਜੇ ਬੰਦਾ ਪਸ਼ੂ ਰੱਖ ਲੇ ਤਾਂ ਆਪਣੇ ਖਾਣ ਨੂੰ ਕਣਕ ਨਹੀਂ ਸੀ ਰਹਿੰਦੀ। ਜੱਟ ਸੀ, ਬਸ ਨਾਂ ਦਾ ਹੀ ਜੱਟ ਸੀ। ਉਹਨੇ ਆਪਣੇ ਜੁੰਡੀ ਦੇ ਯਾਰ ਜੰਟੇ ਨੂੰ ਫੋਨ ਕਰਕੇ ਬੁਲਾ ਲਿਆ ਤੇ ਉਹਨੂੰ ਲੈ ਕੇ ਆਪਣੇ ਨਾਲ ਗੋਪੀ ਨੂੰ ਘਰੋਂ ਬੁਲਾ ਲਿਆ। ਤਿੰਨੇ ਜਣੇ ਹੋਂਡੇ ਤੇ ਬਹਿ ਕੇ ਸਿੱਧੇ ਬਗੀਚੇ ਦੇ ਪਿੰਡ ਨੂੰ ਤੁਰ ਪਏ। ਰਸਤੇ 'ਚ ਹੀ ਫੋਨ ਆ ਗਿਆ, ਮਨੀਗ੍ਰਾਮ ਵਾਲਿਆਂ ਦੇ ਜਾ ਕੇ ਇਹ ਨੰਬਰ ਵਿਖਾ ਦਿਆ ਜੇ, ਤੁਹਾਨੂੰ ਪੈਸੇ ਮਿਲ ਜਾਣਗੇ, ਓਕੇ। ਸ਼ਹਿਰ ਜਾ ਕੇ ਮਨੀਗ੍ਰਾਮ ਦੇ ਦਫ਼ਤਰ ਗਏ। 10 ਮਿੰਟਾਂ ਵਿੱਚ ਉਹਨੇ 2.5 ਲੱਖ ਕੱਢ ਕੇ ਉਹਦੀ ਜੇਬ ਵਿੱਚ ਤੁੰਨ ਦਿੱਤਾ। ਇਹਨਾਂ ਪੈਸਿਆਂ ਨਾਲ ਉਹਨੇ ਆਪਣੇ ਯਾਰ ਹਲਵਾਈ ਨੂੰ ਪੈਸੇ ਦਿੱਤੇ। ਫੇਰ ਬਗੀਚੇ ਦੇ ਪਿੰਡ ਜਾ ਪਹੁੰਚਿਆ। ਹਵੇਲੀ ਵੱਲ ਵੇਖ ਕੇ ਤਿੰਨੇ ਜਣੇ ਸੁਰਤ ਬੰਦਲਾ ਗਏ। ਮਹਿਲਾਂ ਵਰਗਾ ਘਰ ਛੱਡ ਕੇ ਜਨਤਾ ਬਾਹਰ ਲੋਕਾਂ ਦਾ ਗੰਦ ਚੱਕਦੀ ਫਿਰਦੀ ਐ। ਨਾ ਜਿਹੜਾ ਕੰਮ ਕਰਨ ਆਏ ਆ ਨਾ, ਪਹਿਲਾਂ ਉਹ ਕਰੀਏ। ਬਘੇਲ ਸਿੰਘ ਦਾ ਸਿਵਿਆਂ ਵਿੱਚ ਸੰਸਕਾਰ ਹੋ ਗਿਆ। ਅਜੇ ਚਿਖਾ ਨੂੰ ਅੱਗ ਨਹੀਂ ਸੀ ਲਾਈ। ਸਾਰਿਆਂ ਨੇ ਉਹਦੇ ਮੂੰਹ ਵਿੱਚ ਘਿਓ ਦੇ ਚਮਚੇ ਪਾਏ ਤੇ ਲੰਬੂ ਲਾ ਦਿੱਤਾ। ਉਹਦੇ ਮੱਚਦੇ ਮਾਸ ਦੇ ਪਟਾਕੇ ਪੈਣ ਲੱਗ ਪਏ। ਸੰਸਕਾਰ ਤੇ ਇੱਕ ਬਾਬਾ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਉਹਦਾ ਰੋਣਾ ਨਹੀਂ ਸੀ ਮੁੱਕ ਰਿਹਾ। ਰੂਪ ਤੋਂ ਉਹਦਾ ਦੁੱਖ ਵੇਖਿਆ ਨਹੀਂ ਗਿਆ। ਉਹ ਪੁੱਛੇ ਬਿਨਾਂ ਰਹਿ ਨਹੀਂ ਸਕਿਆ। ਬਾਬਾ, ਤੇਰਾ ਕੀ ਲੱਗਦਾ ਸੀ ਇਹ? ਮੇਰਾ ਤਾਂ ਕੁਛ ਨਹੀਂ ਲੱਗਦਾ ਸੀ। ਫੇਰ? ਮੈਨੂੰ ਤਾਂ ਇਹੋ ਝੋਰਾ ਖਾਈ ਜਾਂਦਾ ਹੈ। ਮੇਰਾ ਮੁੰਡਾ ਬਾਹਰ ਹੈ, ਜੇ ਉਹ ਵੀ ਵੇਲੇ ਸਿਰ ਨਾ ਆਇਆ ਮੇਰੀ ਗਤੀ ਨਹੀਂ ਹੋਣੀ। ਕੌਣ ਕਰੂ ਗਤੀ? ਕਿਤੇ ਫੂਕੇ ਬਿਨਾਂ ਹੀ ਨਾ ਰਹਿ ਜਾਈਏ। ਉਹਦਾ ਦੁੱਖ ਸੁਣ ਕੇ ਰੂਪ ਦੀਆਂ ਅੱਖਾਂ ਵਿੱਚ ਗਮ ਲਿਸ਼ਕ ਪਿਆ। ਦੋ ਪਲ ਹੀ ਸਾਰਾ ਕੁਝ ਧੁੰਦਲਾ ਹੋ ਗਿਆ। ਹੌਲੀ ਹੌਲੀ ਸਾਰੇ ਚਲੇ ਗਏ। ਬਸ ਇਹ ਤਿੰਨੇ ਜਣੇ ਤੇ ਬਾਬਾ ਹੀ ਰਹਿ ਗਏ।
ਰਾਤ ਨੂੰ ਹਵੇਲੀ 'ਚ ਸੱਥਰ ਵਿਛਾ ਕੇ ਬੈਠੇ ਬੰਦਿਆਂ ਨੂੰ ਦੁੱਧ ਦੇ ਗਲਾਸ ਫੜਾ ਕੇ ਉਹ ਸੌਣ ਲਈ ਬਗੀਚੇ ਦੇ ਕਮਰੇ 'ਚ ਚਲੇ ਗਏ। ਕਮਰਾ ਕਾਹਦਾ ਸੀ, ਪੂਰਾ ਮਹਿਲ ਦਾ ਹੀ ਭੁਲੇਖਾ ਪਾਉਂਦਾ ਸੀ। ਛੱਤ ਤੇ ਮੱਕੜੀਆਂ ਦੇ ਨਿੱਕੇ ਨਿੱਕੇ ਜਾਲੇ ਸੀ। ਮੀਂਹ ਕਰਕੇ ਖਿੜਕੀਆਂ ਨੂੰ ਕੀਤਾ ਰੋਗਨ ਉਖੜ ਗਿਆ ਸੀ। ਰੂਪ ਬਾਬੇ ਦੀਆਂ ਗੱਲਾਂ ਕਰੀ ਗਿਆ। ਸਾਰੇ ਹੂੰ ਹਾਂ ਕਰੀ ਗਏ ਤੇ ਫੇਰ ਚੁਟਕੀ ਮਾਰ ਕੇ ਰੂਪ ਦੇ ਅੰਦਰ ਗੱਲ ਆਈ। ਗੋਪੀ ਓਏ, ਮੈਨੂੰ ਇਹ ਲੱਗਦਾ ਹੈ ਵੀ ਪਤਾ ਨਹੀਂ ਇਹਦੇ ਵਾਂਗ ਕਿੰਨੇ ਬਾਬੇ ਇਸ ਇਲਾਕੇ 'ਚ ਹੋਣਗੇ। ਇਲਾਕੇ 'ਚ ਛੱਡ, ਸਾਰਾ ਪੰਜਾਬ ਹੀ ਭਰਿਆ ਪਿਆ। ਫੇਰ ਗੋਪੀ ਉਹਦੀ ਰਮਜ਼ ਕਾਫੀ ਸਮਝ ਗਿਆ ਸੀ। ਤੇਰਾ ਕੀ ਖਿਆਲ ਹੈ, ਆਪਾਂ ਉਹਨਾਂ ਦਾ ਵੀ ਜਾ ਕੇ ਸੰਸਕਾਰ ਕਰਾਈਏ? ਹਾਂ, ਆਪਾਂ ਨੂੰ ਇਹਦੇ 'ਚ ਫਾਇਦਾ ਹੋਣਾ। ਇਹ ਇੱਕ ਬਿਜ਼ਨਸ ਆਈਡੀਆ ਹੈ ਜੋ ਸਾਨੂੰ ਰੁਜ਼ਗਾਰ ਤੇ ਮਰੇ ਲੋਕਾਂ ਨੂੰ ਮੁਕਤੀ ਦਿਵਾ ਸਕਦਾ ਹੈ। ਮੰਨੋ ਮੇਰੀ ਗੱਲ, ਅੱਜ ਮੇਰੀ ਇਕਨਾਮਿਕਸ ਪੜ੍ਹੀ ਕੰਮ ਆ ਰਹੀ ਹੈ। ਲੋਕਾਂ ਦੀ ਮੌਤ ਤੇ ਵਪਾਰ ਕਰਾਂਗੇ? ਤੇਰਾ ਦਿਮਾਗ ਠੀਕ ਹੈ? ਮੌਤ ਤੇ ਰੋਟੀ ਸੇਕਾਂਗੇ? ਜੋ ਮਰਜ਼ੀ ਹੈ ਰੂਪ, ਇੱਕ ਵਾਰ ਨਾ ਰਸਮ ਪੂਰੀ ਕਰਨੀ ਸਾਡਾ ਫਰਜ਼ ਸੀ, ਪਰ ਇਹਨੂੰ ਬਿਜ਼ਨਸ ਬਣਾ ਲੈਣਾ ਮਰੀ ਜ਼ਮੀਰ ਦੀ ਗੱਲ ਹੈ। ਬਿਜ਼ਨਸ ਨਹੀਂ, ਇਹ ਸੇਵਾ ਵੀ ਮੰਨੀ ਜਾ ਸਕਦੀ ਹੈ। ਮਰੇ ਹੋਏ ਨੂੰ ਇੱਜ਼ਤ ਮਿਲੇ ਤੇ ਜਿਉਂਦੇ ਬੰਦਿਆਂ ਨੂੰ, ਜਿਨ੍ਹਾਂ ਕੋਲ ਸਮਾਂ ਨਹੀਂ, ਉਹਨਾਂ ਨੂੰ ਸਹੂਲਤ। ਗੋਪੀ ਨੇ ਫੇਰ ਕਟਾਕਸ਼ ਕੱਸੀ, ਜਿਹਦੇ ਵਿੱਚ ਮਜ਼ਾਕ ਜਿਹੀ ਸੁਰ ਸੀ। ਫੇਰ ਤੂੰ ਆਖਰੀ ਸੰਸਕਾਰ.com ਖੋਲ੍ਹ ਲੈ, ਬੰਦੇ ਦੀ ਚਿਖਾ ਤੇ QR code ਲਾ ਕੇ। ਫੇਰ ਸਾਡੇ 'ਚ ਕੀ ਫਰਕ ਰਹਿ ਗਿਆ ਤੇ ਉਹਨਾਂ 'ਚ? ਗੋਪੀ, ਕਮਾਈ ਤਾਂ ਹਰ ਕੰਮ ਵਿੱਚ ਹੁੰਦੀ ਹੈ। ਨਾਲੇ ਇਹ ਬੰਦਾ ਇਸ ਕਰਕੇ ਨਹੀਂ ਆਇਆ ਕਿਉਂਕਿ ਉਹਨੂੰ ਲੱਗਦਾ ਹੈ ਜਿੰਨਾ ਖਰਚਾ ਮੇਰਾ ਇੱਥੇ ਪੰਜਾਬ 'ਚ ਆ ਕੇ ਬਾਪੂ ਦਾ ਸੰਸਕਾਰ ਕਰਨ 'ਚ ਹੋਣਾ ਹੈ, ਓਨੇ 'ਚ ਸਾਰਾ ਕਿਰਿਆ ਕਰਮ ਹੋ ਜਾਣਾ। ਤੇਰੇ ਬਾਪੂ ਨੇ ਪਰਸੋਂ 2 ਕਨਾਲਾਂ ਪੈਲੀ ਹੋਰ ਗਹਿਣੇ ਕਰਤੀ ਹੈ। ਪੈਸੇ ਹੈ ਨਹੀਂ ਨਾ। ਆਪਾਂ ਇੰਨਾ ਪੜ੍ਹ ਲਿਖ ਕੇ ਵਿਹਲੇ ਫਿਰਦੇ ਆਂ। ਜਦੋਂ ਰੋਟੀ ਤੋੜ ਕੇ ਮੂੰਹ 'ਚ ਬੁਰਕੀ ਪਾਉਂਦੇ ਆਂ ਤਾਂ ਸ਼ਰਮ ਨਹੀਂ ਆਉਂਦੀ? ਉਹਨਾਂ ਤਿੰਨਾਂ ਵਿੱਚ ਇਹ ਬਹਿਸ ਹੁੰਦੀ ਰਹੀ। ਸਭ ਤੋਂ ਅਖੀਰ ਤੇ ਜੰਟਾ ਬੋਲਿਆ, ਆਪਾਂ ਨੂੰ ਇਸ ਸੰਸਕਾਰ ਵਿੱਚੋਂ ਕਿੰਨੇ ਪੈਸੇ ਦਾ ਮੁਨਾਫਾ ਹੁੰਦਾ ਹੈ? ਇਸ ਤੇ ਨਿਰਭਰ ਹੈ ਕਿ ਅਸੀਂ ਇਹਨੂੰ ਅੱਗੇ ਜਾਰੀ ਰੱਖਣਾ ਹੈ ਕਿ ਨਹੀਂ। 7 ਦਿਨਾਂ 'ਚ ਸਾਰੀਆਂ ਰਸਮਾਂ ਪੂਰੀਆਂ ਹੋ ਗਈਆਂ। ਇਹਦੇ ਲਈ ਰੂਪ ਨੇ ਫੇਰ ਬਗੀਚੇ ਨੂੰ ਕਾਲ ਕੀਤੀ। ਇਹ ਫੁੱਲ ਮੈਂ ਤੈਨੂੰ ਕੋਰੀਅਰ ਕਰਾ ਦੇਵਾਂ? ਐਡਰੈਸ ਭੇਜ ਤੂੰ ਮੈਨੂੰ, ਤੂੰ ਹੱਥੀਂ ਜਲ ਪ੍ਰਵਾਹ ਕਰ ਦੇਵੀਂ।
ਓ ਯਾਰ, ਬਾਪੂ ਦੀ ਇੱਛਾ ਸੀ ਉਹਦੇ ਫੁੱਲ ਹਜ਼ੂਰ ਸਾਹਿਬ ਪਾਏ ਜਾਣ। ਮੈਨੂੰ ਖਰਚਾ ਦੱਸ ਦੇ, ਮੈਂ ਪੈਸੇ ਭੇਜ ਦਿੰਨਾ ਜਾਂ ਮੈਂ ਦੋ ਬੰਦਿਆਂ ਦੀ ਟਿਕਟ ਭੇਜ ਦਿੰਨਾ ਜਹਾਜ਼ ਦੀ। ਓਕੇ, ਮੈਂ ਬਾਕੀ ਹਿਸਾਬ ਦੀਆਂ ਰਸੀਦਾਂ ਭੇਜ ਦਿੰਨਾ ਬਰੋ ਤੈਨੂੰ। ਨਹੀਂ, ਕੋਈ ਲੋੜ ਨਹੀਂ। ਉਹਨਾਂ ਨੇ ਫੋਨ ਕੱਟ ਕੇ ਹਿਸਾਬ ਕੀਤਾ ਤਾਂ ਤਿੰਨਾਂ ਨੂੰ ਲੱਖ ਲੱਖ ਰੁਪਏ ਹਿੱਸੇ ਦਾ ਆ ਗਿਆ। ਦਿਨ ਬੀਤੇ, ਉਹਨਾਂ ਦੀ ਹੁਣ ਇੰਸਟਾ ਤੇ ਐਡ ਘੁੰਮ ਰਹੀ ਸੀ। ਪੈਕੇਜ 4 ਲੱਖ ਦਾ ਸਿਲਵਰ, 6 ਲੱਖ ਦਾ ਗੋਲਡ, 10 ਲੱਖ ਦਾ ਡਾਇਮੰਡ। ਪੰਡਤ ਤੋਂ ਲੈ ਕੇ ਪਤਾਸੇ ਤੱਕ ਫੁੱਲ ਪਾਉਣ ਦੀ ਸਾਰੀ ਜ਼ਿੰਮੇਵਾਰੀ ਗਰੰਟੀ ਨਾਲ। ਰੂਪ ਦੇ ਦਫ਼ਤਰ ਵਿੱਚ ਹੁਣ ਲੋਕਾਂ ਦੇ ਫੋਨਾਂ ਦੀਆਂ ਘੰਟੀਆਂ ਵੱਜਣ ਲੱਗੀਆਂ। 4 ਮਹੀਨੇ ਵਿੱਚ ਹੀ ਇਹ ਸੰਸਥਾ ਇੱਕ ਬ੍ਰਾਂਡ ਬਣ ਗਈ। ਉਹਨਾਂ ਨੂੰ ਹੈਰਾਨੀ ਸੀ ਕਿ ਦੁਨੀਆ ਵਿੱਚ ਐਸੇ ਗਾਹਕਾਂ ਦੀ ਭਰਮਾਰ ਹੈ। ਫੇਰ ਇੱਕ ਦਿਨ ਉਹਨਾਂ ਨੂੰ ਮੇਲ ਆਈ। ਰੂਪ ਨੇ ਲੈਪਟਾਪ ਖੋਲ੍ਹ ਕੇ ਮੇਲ ਨੂੰ ਚੈੱਕ ਕੀਤਾ। ਚਾਹ ਦੀਆਂ ਚੁਸਕੀਆਂ ਉਹਦੇ ਅੰਦਰ ਉਬਲਣ ਲੱਗ ਪਈਆਂ। ਜੂਨ ਮਹੀਨੇ ਦੀ ਗਰਮੀ ਵਿੱਚ ਏਸੀ ਚੱਲਦਾ ਪਿਆ ਸੀ। ਉਹਦੇ ਸਾਥੀ ਰਸਮਾਂ ਦੀਆਂ ਪੇਮੈਂਟਾਂ ਚੈੱਕ ਕਰ ਰਹੇ ਸੀ। ਰਸੀਦਾਂ ਦੇ ਜੋੜ ਘਟਾਓ ਹੋ ਰਹੇ ਸੀ ਤਾਂ ਰੂਪ ਨੇ ਜਾ ਕੇ ਆਪਣੇ ਸਾਥੀ ਗੋਪੀ ਨੂੰ ਆਖਿਆ, ਇਹ ਰੀਡ ਕਰ ਯਾਰ। ਗੋਪੀ ਨੇ ਸਬਜੈਕਟ ਚੈੱਕ ਕੀਤਾ, "Scale your grief tech venture, we can help." ਭੇਜਣ ਵਾਲਾ ਕਿਸ਼ੋਰ ਨੰਦਾ। ਮੇਲ ਰੀਡ ਕਰਨ ਤੋਂ ਬਾਅਦ ਉਹਨਾਂ ਨੇ ਇਸ ਕਿਸ਼ੋਰ ਨੂੰ ਬੁਲਾ ਲਿਆ। ਸ਼ਹਿਰ ਦੇ ਸਭ ਤੋਂ ਚੰਗੇ ਕਾਫੀ ਹਾਊਸ 'ਚ ਕਿਸ਼ੋਰ ਨੇ ਕੌਫੀ ਦੀ ਚੁਸਕੀ ਲੈ ਕੇ ਬੁੱਲ੍ਹਾਂ ਤੇ ਲੱਗੀ ਝੱਗ ਦੀ ਲਕੀਰ ਨੂੰ ਨੈਪਕਿਨ ਨਾਲ ਸਾਫ਼ ਕਰਦਿਆਂ, "ਤੁਸੀਂ ਚੰਗੀ ਸੇਵਾ ਕਰ ਰਹੇ ਹੋ, ਪਰ ਜਿੰਨੀ ਤਰੱਕੀ ਤੁਹਾਡੀ ਹੋਣੀ ਚਾਹੀਦੀ ਸੀ ਓਨੀ ਹੋ ਨਹੀਂ ਪਾਈ।" ਇਹ ਤਰੱਕੀ ਲਈ ਨਹੀਂ ਕੀਤਾ ਕਾਰੋਬਾਰ। ਤੁਹਾਡੇ ਦਿਲ ਦੀ ਗੱਲ ਮੂੰਹ ਤੇ ਪਈ ਹੈ। ਕਾਰੋਬਾਰ ਛੱਡ, ਸਿੱਧੀ ਗੱਲ ਕਰੀਏ। ਹੁਣ ਥੋੜਾ ਇਹਦੇ 'ਚ ਟਵਿਸਟ ਕਰੀਏ। ਨਾਲੇ ਮੌਤ ਦੀਆਂ ਰਸਮਾਂ ਵੀ ਇਮੋਸ਼ਨਲ ਪ੍ਰੋਡਕਟ ਬਣ ਗਿਆ, ਕੁਝ ਜ਼ਿਆਦਾ ਮਨੋਰੰਜਕ ਬਣਾਈਏ। ਰੂਪ ਝਟਕੇ ਨਾਲ ਬੋਲਿਆ, ਮੌਤ ਮੌਤ ਹੈ, ਇੱਕ ਦੁੱਖ, ਇਹਨੂੰ ਮਨੋਰੰਜਕ ਨਹੀਂ ਬਣਾ ਸਕਦੇ। ਹੈ, ਉਹਨਾਂ ਦੀ ਮੌਤ ਦੀ ਰੀਲ ਬਣਾ ਕੇ ਪਿੱਛੇ ਕਿਸੇ ਸਿੰਗਰ ਦਾ ਗੀਤ ਲਗਾ ਕੇ ਇਹਨੂੰ ਵਾਇਰਲ ਕਰ ਸਕਦੀ ਹਾਂ। ਫੇਰ ਵੇਖਣਾ ਕਿਵੇਂ ਸਾਡੀ ਮਾਰਕੀਟ ਬਣਦੀ ਹੈ। ਮੇਰੇ ਕੁਝ ਲੋਕਾਂ ਨਾਲ ਜੋ ਵੱਡੇ ਧਨਾਢ ਨੇ, ਉਹਨਾਂ ਦੇ ਮਾਂ ਜਾਂ ਬਾਪ ਦੇ ਮੈਂ ਰਸਮੀ ਕਾਰਜ ਦਵਾ ਸਕਦਾ, ਜਿੱਥੇ ਪੰਜਾਬ ਦੇ ਸੈਲੀਬ੍ਰਿਟੀ ਵੀ ਆ ਸਕਦੇ ਐ, ਆਉਣਗੇ ਵੀ, ਪਰ ਆਪਾਂ ਨੂੰ ਇੱਕ ਡੀਲ ਮਿਲ ਰਹੀ ਹੈ। ਰੂਪ ਨੇ ਆਪਣੇ ਮਨ ਵਿੱਚ ਚਾਹੇ ਹਾਂ ਕਰ ਦਿੱਤੀ, ਪਰ ਫੇਰ ਵੀ ਉਹਨੇ ਕਿਸ਼ੋਰ ਨੂੰ ਜਵਾਬ ਦੇ ਦਿੱਤਾ। ਕਿਤੇ ਉਹਨਾਂ ਦੀ ਗੱਲ ਨਾ ਪੁੱਠੇ ਪਾਸੇ ਨਿਕਲ ਜਾਵੇ, ਪਰਦਾ ਨਾ ਖੋਲ੍ਹ ਦਿੱਤਾ ਜਾਵੇ। ਅਜਿਹੇ ਬੰਦੇ ਕਦੇ-ਕਦੇ ਗੁਪਤ ਕੈਮਰੇ ਵਿੱਚ ਵੀਡੀਓ ਸ਼ੂਟ ਕਰਕੇ ਵਾਇਰਲ ਕਰਕੇ ਕਿਸੇ ਨੂੰ ਵੀ ਬਰਬਾਦ ਕਰ ਦਿੰਦੇ ਆ।
ਪਰ ਕਿਸ਼ੋਰ ਅਜੇ ਵੀ ਉਹਨਾਂ ਨਾਲ ਗੱਲ ਕਰਨ ਲਈ ਰੁੱਝਿਆ ਪਿਆ ਸੀ। ਮੈਂ ਤੁਹਾਨੂੰ ਇਸ ਕੰਮ ਦੇ ਕਰੀਬ 8 ਲੱਖ ਰੁਪਏ ਦਵਾ ਸਕਦਾ, ਜੇ ਕਰੋਗੇ ਤਾਂ। ਰੂਪ ਨੇ ਇਸ਼ਾਰਾ ਕੀਤਾ ਤਾਂ ਉਹ ਆਪਣੇ ਦੋਸਤ ਨਾਲ ਉੱਠ ਕੇ ਇੱਥੋਂ ਜਾਣ ਲੱਗਿਆ। ਤਾਂ ਕਿਸ਼ੋਰ ਨੇ ਉਹਨਾਂ ਅੱਗੇ ਇੱਕ ਵੀਡੀਓ ਕਾਲ ਕੀਤੀ। ਪਹਿਲਾਂ ਇਹਨਾਂ ਨਾਲ ਹੈਲੋ ਕਰੋ ਜੀ। ਉਸ ਬੰਦੇ ਦੀ ਸ਼ਕਲ ਵੇਖ ਕੇ ਦੋਵਾਂ ਦੇ ਹੋਸ਼ ਉੱਡ ਗਏ। ਗੋਪੀ ਦੇ ਮੂੰਹ ਵਿੱਚੋਂ ਸੁਰਜਣ ਨਿਕਲ ਗਿਆ ਤਾਂ ਕਿਸ਼ੋਰ ਨੇ ਗੱਲ ਅੱਗੇ ਤੋਰ ਲਈ। ਹਾਂ ਬਾਬਾ ਸੁਰਜਣ, ਇਹ ਅਜੇ ਜਿੰਦਾ ਹੈ ਤੇ ਤੁਸੀਂ ਇਹਦਾ ਕਿਰਿਆਕਰਮ ਵੀ ਕਰ ਦਿੱਤਾ, ਡੈਥ ਸਰਟੀਫਿਕੇਟ ਵੀ ਇਸ਼ੂ ਕਰ ਦਿੱਤਾ। ਸ਼ਰੇਆਮ ਫਰਾਡ ਹੈ ਸਰਕਾਰ ਨਾਲ। ਇਹਦੀ ਮੌਤ ਦਾ ਪਤਾ ਕਿਸ ਨੂੰ ਫਾਇਦਾ? ਪਰ ਇਹਦਾ ਤਾਂ ਸੰਸਕਾਰ ਕੀਤਾ ਸੀ। ਨਹੀਂ ਹੋਇਆ, ਇਹ ਤਾਂ ਜਿਉਂਦਾ ਹੈ, ਕਿਸ਼ੋਰ ਨੇ ਕਿਹਾ। ਇਹਦੇ ਨਾਲ ਹੁਣ ਤੁਸੀਂ ਮੁਨਾਫਾ ਜੋੜ ਲਿਆ। ਫੇਕ ਸੰਸਕਾਰ ਕਰਕੇ ਤੁਸੀਂ ਬੈਂਕ ਨਾਲ ਫਰਾਡ ਕਰ ਰਹੇ ਹੋ। ਉਹਨੇ ਤਾਂ ਹੁਣ ਆਪਣਾ ਕਰਜ਼ਾ ਮਾਫ ਵੀ ਕਰਾ ਲਿਆ, ਮੈਂ ਇਹਦਾ ਗਵਾਹ ਹਾਂ। ਗੋਪੀ ਨੇ ਹੱਥ ਜੋੜਦਿਆਂ, ਇਹਦੇ 'ਚ ਸਾਡਾ ਕੋਈ ਕਸੂਰ ਨਹੀਂ, ਇਹ ਤਾਂ ਅਦਾਲਤ ਵਿੱਚ ਸਾਬਤ ਕਰੋ ਜਾਂ ਫਿਰ ਮੇਰੇ ਲਈ ਇੱਕ ਹੋਰ ਕੰਮ ਕਰੋ, ਇਹਨੂੰ ਧੰਦਾ ਬਣਾ ਲਈਏ। ਮੇਰੇ ਕੋਲ ਵੀ ਐਸੇ ਕਈ ਕਲਾਇੰਟ ਨੇ ਜਿਹੜੇ ਆਪਣਾ ਸੰਸਕਾਰ ਕਰਾ ਕੇ ਸਮਾਜ ਦੀ ਦਿੱਤੀ ਜਾ ਰਹੀ ਜਿੱਲਤ ਤੋਂ ਨਿਜਾਤ ਪਾਉਣਾ ਚਾਹੁੰਦੇ ਨੇ। ਹੁਣ ਉਹਨਾਂ ਕੋਲ ਕੋਈ ਰਾਹ ਨਹੀਂ ਸੀ। ਕਿਸ਼ੋਰ ਵੀ ਉਹਨਾਂ ਦਾ ਹਿੱਸੇਦਾਰ ਬਣ ਗਿਆ।